ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ, ਚਿੰਤਾ ਤਿਸ ਹੀ ਹੈ। ਜਲ ਮੈਂ ਜੰਤ ਉਪਾਇਣ, ਤਿਣਾ ਵੀ ਰੋਜੀ ਦੇ। ਉਥੈ ਹਟ ਨਾ ਚੱਲਈ, ਨਾ ਕੋ ਕਿਰਸ ਕਰੇ। ਸੌਦਾ ਮੂਲ ਨਾ ਹੋਵਈ, ਨਾ ਕੋ ਲਏ ਨਾ ਦੇ। ਜੀਆਂ ਕਾ ਆਹਾਰ ਜੀ, ਖਾਣਾ ਏ ਕਰੇ। ਵਿੱਚ ਉਪਾਏ ਸਾਇਰਾ, ਤਿਨਾ ਵਿਸਾਰ ਕਰੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ। ਵਾਹਿਗੁਰੂ। ਮਾਰੂ ਮਹਲਾ ਚੌਥਾ। ਹਰ ਹਰ ਨਾਮ ਜਪੋ ਮਨ ਮੇਰੇ, ਸਭ ਕਿਲਵਿਖ ਕਾਟੈ ਹਰ ਤੇਰੇ। ਹਰ ਤਨ ਰਾਖੋ ਹਰ ਤਨ ਸੰਚੋ, ਹਰ ਚਲਦਿਆਂ ਨਾਲ ਸਖਾਈ ਜੀਉ। ਜਿਸਨੂੰ ਕਿਰਪਾ ਕਰੇ ਸੋ ਧਿਆਵੈ, ਨਿਤ ਹਰ ਜਪ ਜਾਪੈ, ਜਪ ਹਰ ਸੁਖ ਪਾਵੈ। ਗੁਰ ਪ੍ਰਸਾਦੀ ਹਰ ਰਸ ਆਵੈ, ਜਪ ਹਰ ਹਰ ਪਾਰ ਲੰਘਾਈ ਜੀਉ। ਰਹਾਉ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਜੀ ਦਾ ਇਹ ਮਾਰੂ ਰਾਗ ਦੇ ਵਿੱਚ ਅੱਠਵਾਂ ਸ਼ਬਦ ਹੈ। ਇਸ ਤੋਂ ਬਾਅਦ ਪੰਜਵੇਂ ਪਾਤਸ਼ਾਹ ਜੀ ਦੇ ਮਾਰੂ ਰਾਗ ਦੇ ਵਿੱਚ ਸ਼ਬਦ ਫਿਰ ਸ਼ੁਰੂ ਹੋ ਜਾਂਦੇ ਹਨ। ਸਤਿਗੁਰੂ ਗੁਰੂ ਰਾਮਦਾਸ ਜੀ ਸਾਨੂੰ ਇਸ ਸ਼ਬਦ ਦੇ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਉਪਦੇਸ਼ ਕਰਦੇ ਹਨ। ਜਿਸ ਨੂੰ ਕਿਰਪਾ ਕਰੇ ਸੋ ਧਿਆਵੈ, ਜਿਸ ਦੇ ਉੱਤੇ ਉਹ ਵਾਹਿਗੁਰੂ ਕਿਰਪਾ ਕਰਦਾ ਹੈ, ਉਹੀ ਉਸ ਵਾਹਿਗੁਰੂ ਨੂੰ ਧਿਆਉਂਦਾ ਹੈ। ਕੋਈ ਆਪਣੇ ਜ਼ੋਰ ਦੇ ਨਾਲ ਉਸ ਵਾਹਿਗੁਰੂ ਨੂੰ ਸਿਮਰ ਨਹੀਂ ਸਕਦਾ, ਉਸ ਦੇ ਗੁਣ ਨਹੀਂ ਗਾ ਸਕਦਾ। ਜਿਸ ਉੱਤੇ ਉਸ ਦੀ ਮਹਿਰਾਮਤ ਹੁੰਦੀ ਹੈ, ਉਸ ਦੀ ਨਜ਼ਰ ਦ੍ਰਿਸ਼ਟੀ ਹੁੰਦੀ ਹੈ, ਉਸ ਦੀ ਮਿਹਰ ਹੁੰਦੀ ਹੈ, ਉਹੀ ਉਸ ਵਾਹਿਗੁਰੂ ਨੂੰ ਧਿਆਉਂਦਾ ਹੈ, ਉਹੀ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ। ਜਿਸ ਨੂੰ ਕਿਰਪਾ ਕਰੇ ਸੋ ਧਿਆਵੈ, ਨਿਤ ਹਰ ਜਪ ਜਾਪੈ, ਜਪ ਹਰ ਸੁਖ ਪਾਵੈ। ਫਿਰ ਜਿਸ ਦੇ ਉੱਤੇ ਉਸ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਉਹ ਫਿਰ ਹਰ ਰੋਜ਼ ਹੀ ਉਸ ਵਾਹਿਗੁਰੂ ਦਾ ਜਪ ਜਪਦਾ ਹੈ, ਉਸ ਵਾਹਿਗੁਰੂ ਦੇ ਹਰ ਰੋਜ਼ ਹੀ ਗੁਣ ਗਾਉਂਦਾ ਹੈ, ਉਸ ਵਾਹਿਗੁਰੂ ਦੇ ਸ਼ਬਦਾਂ ਦੇ ਨਾਲ, ਉਸ ਜੋ ਸਤਿਗੁਰੂ ਦੇ ਸ਼ਬਦ ਹਨ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਜਿਸ ਉੱਤੇ ਉਹ ਵਾਹਿਗੁਰੂ ਆਪ ਕਿਰਪਾ ਕਰ ਦਿੰਦਾ ਹੈ। ਜਪ ਹਰ ਸੁਖ ਪਾਵੈ।
ਅਤੇ ਪਰਮਾਤਮਾ ਦਾ ਨਾਮ ਜਪ ਕੇ, ਉਸ ਦੇ ਗੁਣ ਗਾ ਕੇ ਫਿਰ ਉਹ ਆਤਮਿਕ ਸੁੱਖ ਦੀ ਪ੍ਰਾਪਤੀ ਕਰ ਲੈਂਦਾ ਹੈ, ਆਤਮਿਕ ਆਨੰਦ ਦੀ ਪ੍ਰਾਪਤੀ ਕਰ ਲੈਂਦਾ ਹੈ। ਗੁਰ ਪ੍ਰਸਾਦੀ ਹਰ ਰਸ ਆਵੈ, ਜਪ ਹਰ ਹਰ ਪਾਰ ਲੰਘਾਈ ਜੀਉ। ਗੁਰੂ ਦੀ ਕਿਰਪਾ ਦੁਆਰਾ, ਜਿਸ ਉੱਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਫਿਰ ਗੁਰੂ ਦੀ ਕਿਰਪਾ ਦੁਆਰਾ ਜਿਸ ਨੂੰ ਇਸ ਹਰ ਰਸ, ਇਸ ਹਰੀ ਦੇ ਰਸ ਦੇ ਵਿੱਚ ਆਨੰਦ ਆ ਜਾਂਦਾ ਹੈ, ਸਵਾਦ ਆ ਜਾਂਦਾ ਹੈ, ਜੋ ਉਸ ਵਾਹਿਗੁਰੂ ਦੇ ਗੁਣ ਆਪਣੇ ਅੰਦਰੋਂ ਸਵਾਦ ਦੇ ਨਾਲ ਗਾਉਂਦਾ ਹੈ। ਜਪ ਹਰ ਹਰ ਪਾਰ ਲੰਘਾਈ ਜੀਉ। ਉਹ ਫਿਰ ਪਰਮਾਤਮਾ ਦਾ ਨਾਮ ਜਪ ਜਪ ਕੇ ਆਪਣੀ ਇਹ ਜੀਵਨ ਬੇੜੀ ਜੋ ਹੈ, ਇਸ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਇਸ ਸੰਸਾਰ ਸਮੁੰਦਰ ਤੋਂ ਆਪਣੀ ਜੀਵਨ ਦੀ ਜੋ ਬੇੜੀ ਹੈ, ਸਫਲਾ ਕਰਕੇ ਇਸ ਨੂੰ ਪਾਰ ਲੰਘਾ ਲੈਂਦਾ ਹੈ। ਹਰ ਹਰ ਨਾਮ ਜਪੋ ਮਨ ਮੇਰੇ, ਸਭ ਕਿਲਵਿਖ ਕਾਟੈ ਹਰ ਤੇਰੇ। ਹੇ ਮੇਰੇ ਮਨ, ਉਸ ਪਰਮਾਤਮਾ ਦਾ ਨਾਮ ਜਪ। ਜਦੋਂ ਤੂੰ ਪਰਮਾਤਮਾ ਦਾ ਨਾਮ ਜਪੇਗਾ, ਸਭ ਕਿਲਵਿਖ ਕਾਟੈ ਹਰ ਤੇਰੇ। ਉਹ ਪਰਮਾਤਮਾ ਤੇਰੇ ਸਾਰੇ ਹੀ ਪਾਪਾਂ ਨੂੰ ਖਤਮ ਕਰਨ ਵਾਲਾ ਹੈ। ਕਿਲਵਿਖ ਪਾਪ, ਉਹ ਸਾਰੇ ਹੀ ਤੇਰੇ ਪਾਪਾਂ ਨੂੰ ਖਤਮ ਕਰ ਦੇਵੇਗਾ। ਹਰ ਧਨ ਰਾਖੋ ਹਰ ਧਨ ਸੰਚੋ, ਹਰ ਚਲਦਿਆਂ ਨਾਲ ਸਖਾਈ ਜੀਉ। ਹਰ ਧਨ ਨੂੰ ਹੀ ਸਾਂਭੋ, ਰਾਖੋ ਸਾਂਭਣਾ, ਸਾਂਭ ਕੇ ਰੱਖਣਾ। ਉਸ ਪਰਮਾਤਮਾ ਦੇ ਨਾਮ ਧਨ ਨੂੰ ਸਾਂਭ ਕੇ ਰੱਖੋ, ਆਪਣੇ ਹਿਰਦੇ ਵਿੱਚ ਵਸਾ ਕੇ ਰੱਖੋ। ਹਰ ਧਨ ਸੰਚੋ, ਸੰਚਣਾ ਇਕੱਠਾ ਕਰਨਾ, ਅਤੇ ਹਰੀ ਦੇ ਨਾਮ ਨੂੰ ਆਪਣੇ ਅੰਦਰ ਇਕੱਠਾ ਕਰੋ। ਹਰੀ ਦਾ ਨਾਮ, ਗੁਰੂ ਦੀ ਬਾਣੀ, ਗੁਰੂ ਦੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾਓ, ਗੁਰੂ ਦੀ ਬਾਣੀ ਨੂੰ ਕੰਠ ਕਰੋ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਉਸ ਨੂੰ ਆਪਣੇ ਹਿਰਦੇ ਵਿੱਚ ਵਸਾਓ। ਹਰ ਧਨ ਰਾਖੋ ਹਰ ਧਨ ਸੰਚੋ, ਹਰ ਚਲਦਿਆਂ ਨਾਲ ਸਖਾਈ ਜੀਉ। ਇਸ ਮਾਰਗ ਤੇ ਚੱਲਦਿਆਂ, ਇਸ ਜੀਵਨ ਦੇ ਵਿੱਚ ਚੱਲਦਿਆਂ, ਇਹ ਜੋ ਪਰਮਾਤਮਾ ਦਾ ਨਾਮ ਹੈ, ਇਹ ਫਿਰ ਸਦਾ ਹੀ ਮਦਦਗਾਰ ਬਣਦਾ ਹੈ। ਇਸ ਨੂੰ ਸਾਂਭੋ, ਇਸ ਨੂੰ ਇਕੱਠਾ ਕਰੋ। ਜਿਸ ਨੂੰ ਕਿਰਪਾ ਕਰੇ ਸੋ ਧਿਆਵੈ, ਨਿਤ ਹਰ ਜਪ ਜਾਪੈ, ਜਪ ਹਰ ਸੁਖ ਪਾਵੈ, ਗੁਰ ਪ੍ਰਸਾਦੀ ਹਰ ਰਸ ਆਵੈ, ਜਪ ਹਰ ਹਰ ਪਾਰ ਲੰਘਾਈ ਜੀਉ। ਰਹਾਉ। ਨਿਰਭਉ ਨਿਰੰਕਾਰ ਸਤਿਨਾਮ। ਉਹ ਪਰਮਾਤਮਾ ਨਿਰਭਉ ਹੈ, ਉਸ ਨੂੰ ਕਿਸੇ ਦਾ ਡਰ ਨਹੀਂ ਹੈ, ਕਿਉਂ ਤੇ ਉਹੀ ਸਭ ਤੋਂ ਵੱਡਾ ਹੈ। ਉਸ ਨੂੰ ਫਿਰ ਸਭ ਤੋਂ ਵੱਡੇ ਨੂੰ ਕਿਸ ਦਾ ਡਰ? ਉਸ ਤੋਂ ਕੋਈ ਹੋਰ ਵੱਡਾ ਹੈ ਹੀ ਨਹੀਂ ਹੈ। ਇਸ ਕਰਕੇ ਉਹ ਵਾਹਿਗੁਰੂ ਨਿਰਭਉ ਹੈ। ਨਿਰੰਕਾਰ, ਉਸ ਦਾ ਕੋਈ ਆਕਾਰ ਨਹੀਂ ਹੈ। ਇਸੇ ਕਰਕੇ ਸੁਖਮਨੀ ਸਾਹਿਬ ਦੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਹਿ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੁਪਰਸੰਨ। ਉਸ ਦਾ ਕੋਈ ਰੂਪ ਰੇਖ ਰੰਗ ਨਹੀਂ ਹੈ, ਉਹ ਨਿਰੰਕਾਰ ਹੈ, ਆਕਾਰ ਤੋਂ ਰਹਿਤ ਹੈ। ਸਤਿਨਾਮ, ਅਤੇ ਉਹ ਵਾਹਿਗੁਰੂ ਦਾ ਨਾਮ ਸਦਾ ਹੀ ਰਹਿਣ ਵਾਲਾ ਹੈ, ਸਦੀਵੀ ਰਹਿਣ ਵਾਲਾ ਹੈ। ਉਹ ਵਾਹਿਗੁਰੂ ਸਦਾ ਹੀ ਰਹਿਣ ਵਾਲਾ ਹੈ, ਸੱਤ ਹੈ। ਜਗ ਮੈਂ ਸ੍ਰੇਸ਼ਟ ਊਤਮ ਕਾਮ, ਅਤੇ ਉਸ ਪਰਮਾਤਮਾ ਦਾ ਨਾਮ ਜਪਣਾ ਹੀ ਇਸ ਜੱਗ ਦੇ ਵਿੱਚ ਸਭ ਤੋਂ ਸ੍ਰੇਸ਼ਟ ਅਤੇ ਉੱਤਮ ਕੰਮ ਹੈ। ਇਹੀ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਹੀ ਸਭ ਤੋਂ ਉੱਤਮ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਪੁੰਨ ਦਾਨ ਜਪ ਤਪ ਜੇਤੇ ਸਭ ਊਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਜਿਸ ਦੀ ਰਸਨਾ ਉਸ ਪਰਮਾਤਮਾ ਦਾ ਨਾਮ ਜਪਦੀ ਹੈ, ਉਸ ਦਾ ਪੂਰਨ ਕਾਮ, ਇਹ ਜੀਵਨ ਰੂਪੀ ਜੋ ਸਫਲਤਾ ਹੈ, ਉਸ ਨੂੰ ਮਿਲ ਜਾਂਦੀ ਹੈ। ਉਸ ਦਾ ਜੀਵਨ ਜੋ ਹੈ ਉਹ ਸਫਲ ਹੋ ਜਾਂਦਾ ਹੈ। ਦੁਸ਼ਮਣ ਦੂਤ ਜਮ ਕਾਲ ਫੇਹ ਮਾਰੋ, ਹਰ ਸੇਵਕ ਨੇੜੇ ਨਾ ਜਾਈ ਜੀਉ। ਜਿਹੜਾ ਵੀ ਮਨੁੱਖ ਉਸ ਵਾਹਿਗੁਰੂ ਦਾ ਨਾਮ ਜਪਦਾ ਹੈ, ਉਸ ਨੂੰ ਫਿਰ ਇਹ ਜੋ ਦੁਸ਼ਮਣ, ਇਹ ਵੈਰੀ ਦੂਤ, ਜਮ ਦੂਤ ਹਨ, ਜਮ ਕਾਲ, ਇਹ ਆਤਮਿਕ ਮੌਤ ਹੈ, ਉਹ ਠੇਹ ਮਾਰੋ, ਠੇਹ ਮਾਰੋ, ਉਸ ਥਾਂ ਦੇ ਉੱਤੇ ਹੀ ਉਹਨਾਂ ਨੂੰ ਖਤਮ ਕਰ ਲੈਂਦਾ ਹੈ। ਇਹ ਉਸ ਨੂੰ ਪਹੁੰਚਦੇ ਨਹੀਂ ਹਨ। ਹਰ ਸੇਵਕ ਨੇੜ ਨਾ ਜਾਈ ਜੀਉ। ਅਤੇ ਆਤਮਿਕ ਮੌਤ ਕਦੀ ਵੀ ਸੇਵਕ ਦੇ ਨੇੜੇ ਨਹੀਂ ਜਾਂਦੀ, ਕਿਉਂਕਿ ਸੇਵਕ ਸਦਾ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ। ਜਿਸ ਉੱਪਰ ਹਰ ਕਾ ਮਨ ਮਾਨਿਆ, ਸੋ ਸੇਵਕ ਚਹੁ ਜੁਗ ਚਹੁ ਕੁੰਟ ਜਾਣਿਆ। ਜਿਸ ਉੱਪਰ, ਜਿਸ ਦੇ ਉੱਤੇ ਉਸ ਵਾਹਿਗੁਰੂ ਦਾ ਮਨ ਪਤੀਜ ਜਾਂਦਾ ਹੈ, ਉਸ ਉਸ ਵਾਹਿਗੁਰੂ ਦਾ ਮਨ ਪ੍ਰਸੰਨ ਹੋ ਜਾਂਦਾ ਹੈ, ਉਹ ਫਿਰ ਜੋ ਸੇਵਕ ਹੈ, ਚਹੁ ਜੁਗ ਸਦਾ ਹੀ, ਚਹੁ ਕੁੰਟ ਸਾਰੇ ਪਾਸੇ ਹੀ, ਜਾਣਿਆ ਉਸ ਦੀ ਸ਼ੋਭਾ ਹੁੰਦੀ ਹੈ। ਜਿਸ ਦੇ ਉੱਤੇ ਉਹ ਵਾਹਿਗੁਰੂ ਪ੍ਰਸੰਨ ਹੋ ਜਾਂਦਾ ਹੈ, ਉਸ ਦੀ ਫਿਰ ਸਦਾ ਹੀ ਅਤੇ ਸਦਾ ਸਾਰੇ ਪਾਸੇ ਹੀ ਉਸ ਦੀ ਹੀ ਸ਼ੋਭਾ ਹੁੰਦੀ ਹੈ। ਜੇ ਉਸ ਕਾ ਬੁਰਾ ਕਹੈ ਕੋਈ ਪਾਪੀ, ਤਿਸ ਜਮ ਕੰਕਰ ਖਾਈ ਜੀਉ। ਜਿਸ ਇਹੋ ਜਿਹੇ ਸੇਵਕ ਦਾ, ਜਿਸ ਦੇ ਉੱਤੇ ਉਹ ਵਾਹਿਗੁਰੂ ਪ੍ਰਸੰਨ ਹੋ ਗਿਆ ਹੈ, ਉਸ ਦਾ ਕੋਈ ਪਾਪੀ ਬੁਰਾ ਚਿਤਵੇ, ਉਸ ਦੀ ਕੋਈ ਨਿੰਦਾ ਕਰੇ, ਤਿਸ ਜਮ ਕੰਕਰ ਖਾਈ ਜੀਉ। ਉਸ ਨੂੰ ਫਿਰ ਇਹ ਜਮ ਜੋ ਹੈ ਉਹ ਖਾ ਜਾਂਦਾ ਹੈ, ਅਰਥਾਤ ਉਹ ਆਪਣੀ ਆਤਮਿਕ ਮੌਤੇ ਮਰ ਜਾਂਦਾ ਹੈ। ਸਭ ਮਹਿ ਏਕ ਨਿਰੰਜਣ ਕਰਤਾ, ਸਭ ਕਰ ਕਰ ਵੇਖੈ ਆਪਣੇ ਚਲਤਾ। ਸਾਰਿਆਂ ਦੇ ਵਿੱਚ ਇੱਕੋ ਵਾਹਿਗੁਰੂ ਦੀ ਹੀ ਜੋਤ ਹੈ। ਸਭ ਮਹਿ ਏਕ ਨਿਰੰਜਣ, ਨਿਰੰਜਨ ਨਿਰਅੰਜਨ, ਮੈਲ ਤੋਂ ਰਹਿਤ, ਨਿਰਲੇਪ, ਕਰਤਾ ਕਰਨਹਾਰ। ਉਹ ਕਰਨਹਾਰ ਜੋ ਨਿਰਲੇਪ ਹੈ, ਉਸ ਦੀ ਹੀ ਸਾਰਿਆਂ ਦੇ ਵਿੱਚ ਜੋਤ ਜਗ ਰਹੀ ਹੈ। ਸਭ ਕਰ ਕਰ ਵੇਖੈ ਆਪਣੇ ਚਲਤਾ, ਚਲਤਾ ਚੋਜ ਤਮਾਸ਼ੇ ਖੇਲ। ਉਹ ਵਾਹਿਗੁਰੂ ਆਪਣੇ ਖੇਲ ਦੇ ਕਰ ਕਰਕੇ ਫਿਰ ਉਹਨਾਂ ਖੇਲਾਂ ਨੂੰ ਦੇਖ ਰਿਹਾ ਹੈ। ਉਹ ਆਪਣੇ ਹੀ ਚੋਜ ਕਰ ਰਿਹਾ ਹੈ। ਇਹਨਾਂ ਚੋਜਾਂ ਨੂੰ ਫਿਰ ਉਹ ਵਾਹਿਗੁਰੂ ਦੇਖ ਰਿਹਾ ਹੈ। ਜਿਸ ਹਰ ਰਾਖੈ ਤਿਸ ਕੌਣ ਮਾਰੈ, ਜਿਸ ਕਰਤਾ ਆਪ ਛਡਾਈ ਜੀਉ।
ਜਿਸ ਨੂੰ ਉਹ ਵਾਹਿਗੁਰੂ ਆਪਣਾ ਹੱਥ ਦੇ ਕੇ ਰੱਖ ਲੈਂਦਾ ਹੈ, ਜਿਸ ਨੂੰ ਉਹ ਵਾਹਿਗੁਰੂ ਆਪ ਬਚਾ ਲੈਂਦਾ ਹੈ, ਉਸ ਨੂੰ ਫਿਰ ਕੌਣ ਮਾਰ ਸਕਦਾ ਹੈ? ਜਿਸ ਹਰ ਰਾਖੈ ਤਿਸ ਕੌਣ ਮਾਰੈ, ਜਿਸ ਕਰਤਾ ਆਪ ਛਡਾਈ ਜੀਉ। ਹਉ ਅਣਦਿਨ ਨਾਮ ਲਈ ਕਰਤਾਰੇ, ਜਿਨ ਸੇਵਕ ਭਗਤ ਸਭੇ ਨਿਸਤਾਰੇ। ਹਉ ਮੈਂ ਮੈਂ ਤਾਂ ਉਸ ਵਾਹਿਗੁਰੂ ਦਾ ਨਾਮ ਹੀ ਹਰ ਰੋਜ਼ ਹਰ ਵੇਲੇ ਜਪਦਾ ਹਾਂ। ਹਉ ਅਣਦਿਨ ਨਾਮ ਲਈ ਕਰਤਾਰੇ, ਕਿਉਂਕਿ ਉਸ ਵਾਹਿਗੁਰੂ ਦਾ ਨਾਮ ਜੋ ਹੈ, ਜਿਨ ਸੇਵਕ ਭਗਤ ਸਭੇ ਨਿਸਤਾਰੇ, ਉਸ ਵਾਹਿਗੁਰੂ ਨੇ ਸਾਰੇ ਹੀ ਸੇਵਕ ਜੋ ਹਨ ਉਸਦੇ, ਜਿੰਨੇ ਵੀ ਉਸਦੇ ਭਗਤ ਹਨ, ਉਹਨਾਂ ਨੂੰ ਸਾਰਿਆਂ ਨੂੰ ਪਾਰ ਉਤਾਰ ਦਿੱਤਾ ਹੈ। ਇਸ ਕਰਕੇ ਮੈਂ ਤਾਂ ਉਸ ਵਾਹਿਗੁਰੂ ਦਾ ਨਾਮ ਹੀ ਦਿਨ ਰਾਤ ਅਣਦਿਨ ਹਰ ਵੇਲੇ ਹੀ ਜਪਦਾ ਹਾਂ। ਦਸ ਅੱਠ ਚਾਰ ਵੇਦ ਸਭ ਪੁੱਛੋ, ਜਨ ਨਾਨਕ ਨਾਮ ਛਡਾਈ ਜੀਉ। ਦਸ ਅੱਠ, ਦਸ ਜਮਾ ਅੱਠ ਅਠਾਰਾਂ, ਅਠਾਰਾਂ ਪੁਰਾਣ ਜੋ ਹਨ, ਚਾਰ ਵੇਦ ਜੋ ਹਨ, ਸਤਿਗੁਰੂ ਜੀ ਕਹਿ ਰਹੇ ਹਨ ਸਭ ਪੁੱਛੋ, ਉਹਨਾਂ ਦੇ ਕੋਲ ਜਾ ਕੇ ਸਾਰੇ ਕੋ ਪੁੱਛੋ, ਉਹਨਾਂ ਨੂੰ ਪੜ੍ਹ ਕੇ ਦੇਖੋ। ਜਨ ਨਾਨਕ ਨਾਮ ਛਡਾਈ ਜੀਉ। ਹੇ ਦਾਸ ਨਾਨਕ, ਅਠਾਰਾਂ ਹੀ ਪੁਰਾਣਾਂ ਨੂੰ, ਚਾਰੇ ਹੀ ਵੇਦਾਂ ਨੂੰ, ਇਹਨਾਂ ਨੂੰ ਪੁੱਛੋ, ਇਹ ਸਾਰੇ ਹੀ ਇਹੀ ਦੱਸਦੇ ਹਨ ਕਿ ਨਾਮ ਛਡਾਈ ਜੀਉ, ਕਿ ਨਾਮ ਹੀ ਇਸ ਮਨੁੱਖ ਨੂੰ ਇਸ ਮਾਇਆ ਦੇ ਮੋਹ ਦੇ ਵਿੱਚੋਂ, ਇਹਨਾਂ ਵਿਕਾਰਾਂ ਤੋਂ ਛੁਡਾ ਸਕਦਾ ਹੈ, ਸਿਰਫ ਉਸ ਵਾਹਿਗੁਰੂ ਦਾ ਨਾਮ। ਇਸ ਕਰਕੇ ਉਸ ਪਰਮਾਤਮਾ ਦੇ ਨਾਮ ਨਾਲ ਜੁੜੀਏ। ਨਾਮ ਦੇ ਨਾਲ ਜੁੜ ਕੇ ਹੀ ਸਾਡਾ ਜੋ ਜੀਵਨ ਹੈ ਸਫਲਾ ਹੋ ਸਕਦਾ ਹੈ। ਨਾਮ ਸਤਿਗੁਰੂ ਦੀ ਬਖਸ਼ਿਸ਼ ਰਾਹੀਂ ਪ੍ਰਾਪਤ ਹੁੰਦਾ ਹੈ। ਸਤਿਗੁਰੂ ਦੇ ਨਾਲ ਜੁੜਿਆਂ ਸਤਿਗੁਰੂ ਕਿਰਪਾ ਕਰਦੇ ਹਨ, ਫਿਰ ਨਾਮ ਦੀ ਬਖਸ਼ਿਸ਼ ਕਰਦੇ ਹਨ। ਇਹ ਗੁਰਬਾਣੀ ਜੋ ਹੈ ਇਹ ਸਾਰੀ ਨਾਮ ਹੀ ਹੈ। ਗੁਰਬਾਣੀ ਦਾ ਪੜ੍ਹਨਾ ਇਹ ਸਾਰਾ ਉਸ ਵਾਹਿਗੁਰੂ ਦੇ ਗੁਣ ਗਾਉਣੇ ਹੀ ਹਨ। ਇਸ ਬਾਣੀ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਈਏ, ਕਿਉਂਕਿ ਗੁਣ ਗਾਣੇ ਹੀ ਉਸ ਵਾਹਿਗੁਰੂ ਦੀ ਦੀ ਪ੍ਰਾਪਤੀ ਕਰਨ ਦਾ ਤਰੀਕਾ ਹੈ। ਕਿਉਂਕਿ ਵਡਿਆਈਆਂ ਦੇ ਨਾਲ, ਉਸ ਵਾਹਿਗੁਰੂ ਦੇ ਗੁਣ ਗਾਉਣ ਦੇ ਨਾਲ ਉਸ ਵੱਡੇ ਨੂੰ ਪਾਇਆ ਜਾ ਸਕਦਾ ਹੈ। ਵਡਿਆਈ ਵੱਡਾ ਪਾਇਆ। ਆਸਾ ਦੀ ਵਾਰ ਦੇ ਵਿੱਚ ਸਤਿਗੁਰੂ ਦਾ ਇਹ ਉਪਦੇਸ਼ ਹੈ ਕਿ ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰਨ ਦੇ ਨਾਲ, ਵਡਿਆਈਆਂ ਕਰਨੀਆਂ ਹਨ ਗੁਰੂ ਦੀ ਬਾਣੀ ਦੇ ਨਾਲ, ਉਸ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ, ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰਨ ਦੇ ਨਾਲ ਉਸ ਵੱਡੇ ਦੀ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰੂ ਕਿਰਪਾ ਕਰਨ, ਸਾਡੇ ਉੱਤੇ ਵੀ ਨਾਮ ਦੀ ਬਖਸ਼ਿਸ਼ ਕਰਨ, ਅਸੀਂ ਵੀ ਨਾਮ ਦੇ ਨਾਲ ਜੁੜੀਏ ਤਾਂ ਜੋ ਇਹ ਸਾਡਾ ਜੋ ਅਮੋਲਕ ਜੀਵਨ ਹੈ ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।